ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਮਸਾਲਾ ਫਿਸ਼, ਕਹਿਣ ਦਾ ਮਤਲਬ ਪੰਜਾਬੀ ਮੱਛੀ ਦੇਸੀ ਸਟਾਈਲ ਨਾਲ ਮਸਾਲੇ ਵਾਲੀ ਕਿਵੇਂ ਬਣਾਈ ਦੀ ਹੈ। ਤੇ ਉਹਦੇ ਵਾਸਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਿ ਆਪਾਂ ਸੁੱਕੇ ਮਸਾਲੇ ਲਏ ਆ। ਧਨੀਆ 1 ਚਮਚ, ਮੇਥੇ 1 ਚਮਚ, ਅਜਵਾਇਣ 1 ਚਮਚ, ਮਿੱਠੀ ਸੌਂਫ 1 ਚਮਚ, ਕਾਲੀ ਮਿਰਚ 1 ਚਮਚ, ਚਾਰ ਇਲਾਇਚੀਆਂ, ਪੰਜ ਛੇ ਲੌਂਗ, ਸਰ੍ਹੋਂ 1 ਚਮਚ ਤੇ ਜੀਰਾ 1 ਚਮਚ। ਇਹਨੂੰ ਆਪਾਂ ਤਵੇ ਤੇ ਥੋੜ੍ਹਾ ਭੁੰਨ ਲਵਾਂਗੇ, ਕਿਉਂਕਿ ਇਹ 'ਚ ਸੈੱਲ ਜਿਹੜੀ ਹੁੰਦੀ ਆ ਉੱਡ ਜੂਗੀ। ਫਿਰ ਇਹਨੂੰ ਆਪਾਂ ਬਹੁਤਾ ਬਰੀਕ ਨਹੀਂ ਪੀਸਣਾ, ਥੋੜ੍ਹਾ ਮੋਟਾ ਪੀਸ ਲੈਣਾ। ਦੋਸਤੋ, ਇਹਦੇ ਵਾਸਤੇ ਆਪਾਂ ਚਾਰ ਪੰਜ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ, ਕਰੀਬ 300 ਗ੍ਰਾਮ। ਤੇ ਆਪਣੇ ਕੋਲ ਆਹ ਫਿਸ਼ ਹੈਗੀ ਸੰਘਾੜਾ ਫਿਸ਼, ਤੇ ਇਹ ਆਪਾਂ 1 ਕਿਲੋ ਲਈ ਆ। ਇਹਨੂੰ ਕੱਟ ਲਿਆ ਛੋਟੇ ਛੋਟੇ ਪੀਸਿਸ ਵਿੱਚ, ਆਹ ਦੇਖ ਲਓ ਇਸ ਸਾਈਜ਼। ਤੇ ਚਾਰ ਪੰਜ ਪਾਣੀਆਂ 'ਚ ਆਪਾਂ ਧੋ ਲਿਆ। ਆਹ ਦੇਖੋ, ਬਿਲਕੁਲ ਕਲੀਨ ਹੋ ਗਈ ਹੈ। ਇਹ ਹੈਗੀ ਸੰਘਾੜਾ ਫਿਸ਼। ਤੇ ਅਦਰਕ ਕੱਟ ਲਿਆ ਛੋਟਾ ਛੋਟਾ। ਤੇ ਇਹਦੇ ਵਿੱਚ ਇੰਨਾ ਧਿਆਨ ਰੱਖਣਾ ਕਿ ਫਿਸ਼ ਦੇ ਵਿੱਚ ਲਸਣ ਜ਼ਿਆਦਾ ਪੈਂਦਾ ਹੁੰਦਾ। ਇਹ 'ਚ ਘੱਟੋ ਘੱਟ ਵੀ ਆਪਾਂ ਛੋਟੀਆਂ ਸਾਈਜ਼ ਦੇ ਲਸਣ ਦੀਆਂ ਗੱਠੀਆਂ, ਉਹ ਅਸੀਂ ਤਿੰਨ ਚਾਰ ਕੱਟ ਕੇ ਬਰੀਕ ਬਰੀਕ ਕਰ ਲਈਏ। ਤੇ ਕੜ੍ਹੀ ਪੱਤਾ ਲਵਾਂਗੇ, 3 ਟੇਬਲ ਸਪੂਨ ਤੇਲ ਦੇ ਲਵਾਂਗੇ। ਦੋਸਤੋ, ਤੇਲ ਗਰਮ ਹੋ ਗਿਆ, ਆਪਾਂ ਤੇਜ ਪੱਤੇ ਪਾਵਾਂਗੇ ਇਹਦੇ ਵਿੱਚ, ਛੋਟੇ ਆ, ਤਿੰਨ ਚਾਰ ਪਾਵਾਂਗੇ। ਜੀਰਾ ਆਪਾਂ ਮਸਾਲੇ 'ਚ ਵੀ ਪੀਸਿਆ ਆ ਤੇ ਆਪਾਂ ਥੋੜ੍ਹਾ ਜੀਰਾ ਇਹਦੇ ਵਿੱਚ ਵੀ ਪਾਵਾਂਗੇ। ਕੜ੍ਹੀ ਪੱਤਾ, ਤੇ ਜਿਹੜਾ ਅਦਰਕ ਤੇ ਲਸਣ ਕੱਟਿਆ ਸੀ। ਗੈਸ ਜਿਹੜੀ ਆ ਉਹ ਮੀਡੀਅਮ ਰੱਖਣੀ ਹੈ। ਲਓ ਜੀ, ਲਸਣ ਹੀਟ ਲੱਗ ਗਈ ਆ। ਹੁਣ ਆਪਾਂ ਜਿਹੜਾ ਪਿਆਜ਼ ਕੱਟਿਆ ਸੀ ਉਹ ਪਾਵਾਂਗੇ। ਦੋਸਤੋ, ਪਿਆਜ਼ ਦੇ ਨਾਲ ਹੀ ਨਾ ਧਿਆਨ ਰੱਖਿਆ ਕਰੋ, ਨਮਕ ਜਿੰਨਾ ਤੁਸੀਂ ਪਾਉਣਾ ਚਾਹੁੰਦੇ ਆ ਉਹ ਤੋਂ ਥੋੜ੍ਹਾ ਜਿਹਾ ਘੱਟ ਪਾ ਲਓ, ਬਾਅਦ 'ਚ ਟੇਸਟ ਦੇਖ ਕੇ ਨਮਕ ਹੋਰ ਪਾ ਲਿਆ ਕਰੋ। ਇਹਦੇ ਨਾਲ, ਇੱਧਰ ਨਮਕ ਪਾਉਣ ਦੇ ਨਾਲ ਇਹ ਆ ਕਿ ਤੁਹਾਡਾ ਪਿਆਜ਼ ਜਲਦੀ ਗਲ ਜਾਊਗਾ ਤੇ ਤੁਹਾਡਾ ਟਾਈਮ ਬਚੂਗਾ। ਤੇ ਅਸੀਂ ਇਹਦੇ ਵਿੱਚ 1.5 ਚਮਚ ਨਮਕ ਦਾ ਪਾ ਰਹੇ ਹਾਂ। ਤੇ ਅਸੀਂ ਪਿੰਕ ਸਾਲਟ ਯੂਜ਼ ਕਰੀਦਾ, ਜਿਹਨੂੰ ਪਾਕਿਸਤਾਨੀ ਲੂਣ ਕਹਿੰਦੇ ਆ। ਇਹ ਥੋੜ੍ਹਾ ਦੂਸਰੇ ਨਮਕ ਨਾਲੋਂ ਪੈਂਦਾ ਜ਼ਿਆਦਾ ਹੁੰਦਾ, ਪਰ ਇਹ ਸਿਹਤ ਲਈ ਬਹੁਤ ਵਧੀਆ ਹੁੰਦਾ। ਤੁਸੀਂ ਵੀ ਇਹੀ ਵਰਤਿਆ ਕਰੋ।
ਲਓ ਜੀ, ਪਿਆਜ਼ ਆਪਣਾ ਭੁੱਜ ਗਿਆ, ਤੇਲ ਛੱਡਤਾ ਇਹਨੇ। ਤੇ ਹੁਣ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਦੋਸਤੋ, ਇਹ 'ਚ ਛੋਟਾ ਇੱਕ ਚਮਚ ਨਾ ਆਪਾਂ ਸਾਬਤ ਧਨੀਆ ਵੀ ਪਾਵਾਂਗੇ। ਇਹ ਖਾਣੇ ਵਿੱਚ ਜਦੋਂ ਗ੍ਰੇਵੀ 'ਚ ਆਉਂਦਾ ਨਾ, ਫਿਰ ਸਵਾਦ ਲੱਗਦਾ। ਤੇ ਦੇਖੋ, ਮਸਾਲੇ ਜਿਹੜੇ ਆਪਾਂ ਪੀਸੇ ਸੀ ਉਦੋਂ, ਉਹ ਸਾਰੇ ਮਸਾਲੇ ਪਾਵਾਂਗੇ। ਤੇ ਕਸੂਰੀ ਮੇਥੀ ਆਪਾਂ ਪਾਉਣੀ ਆ, ਪਰ ਉਹ ਹਜੇ ਨਹੀਂ ਪਾਉਣੀ। ਮੈਂ ਪਿਛਲੀਆਂ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ, ਉਹ ਫਿਰ ਫਲੇਵਰ ਨਹੀਂ ਉਹਦਾ ਆਉਂਦਾ, ਵਿੱਚੋਂ ਹੀ ਕਿਸੇ ਤਰ੍ਹਾਂ ਦੀ ਫੀਲਿੰਗ ਨਹੀਂ ਦਿੰਦਾ ਉਹ। ਆਪਾਂ ਹਰੀ ਮਿਰਚ ਯੂਜ਼ ਕਰਾਂਗੇ ਇਹਦੇ ਵਿੱਚ। ਤੇ ਆਪਾਂ ਇਹ ਛੋਟਾ ਜੋ ਮੀਡੀਅਮ ਸਾਈਜ਼ ਦਾ ਚਮਚ ਜਿਹੜਾ ਜੋ ਮਸਾਲਿਆਂ ਲਈ ਵਰਤਿਆ ਸੀ, ਆਪਾਂ ਉਹ ਮਿਰਚ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ। ਹੁਣ ਜਿਹੜੇ ਟਮਾਟਰ ਆਪਾਂ ਕੱਟੇ ਸੀ, ਆਪਾਂ ਉਹ ਪਾਵਾਂਗੇ। ਦੇਖੋ, ਤੜਕਾ ਆਪਣਾ ਭੁੱਜ ਗਿਆ ਬਿਲਕੁਲ, ਤੇਲ ਛੱਡਤਾ ਉਹਨੇ, ਮਸਾਲੇ ਸਾਰੇ ਭੁੱਜ ਗਏ। ਹੁਣ ਆਪਾਂ ਇਹਨੂੰ ਗ੍ਰਾਈਂਡਰ ਦੇ ਨਾਲ ਗ੍ਰਾਈਂਡ ਕਰਾਂਗੇ। ਦੋਸਤੋ, ਆਹ ਸਾਡੇ ਕੋਲ ਤਾਂ ਇਹ ਗ੍ਰਾਈਂਡਰ ਹੈਗਾ, ਇਹਨੂੰ ਗ੍ਰਾਈਂਡ ਕਰਨ ਲਈ ਮਸਾਲੇ ਨੂੰ। ਸਾਰੇ ਪਿਆਜ਼ ਕਰ ਲਿਆ ਆਪਾਂ ਗ੍ਰਾਈਂਡ ਹੁਣ। ਤੇ ਆਪਣੇ ਘਰਾਂ 'ਚ ਕਈਆਂ ਦੇ ਕੋਲ ਨਹੀਂ ਵੀ ਇਹ ਹੁੰਦਾ, ਤੇ ਤੁਸੀਂ ਇਹਦੀ ਜਗ੍ਹਾ ਦੇ ਉੱਤੇ ਆਹ ਜਿਹੜਾ ਆਪਣਾ ਦੇਸੀ ਗ੍ਰਾਈਂਡਰ ਹੁੰਦਾ ਪਿੰਡਾਂ 'ਚ ਪਿਆਜ਼ ਪੂਜ ਪੀਸਣ ਲਈ, ਇਹਦੇ 'ਚ ਪਿਆਜ਼, ਲਸਣ, ਅਦਰਕ ਬਰੀਕ ਬਰੀਕ ਗ੍ਰਾਈਂਡ ਕਰ ਲੈਣਾ। ਹੁਣ ਆਪਾਂ ਇਹ 'ਚ ਕਸੂਰੀ ਮੇਥੀ ਪਾਵਾਂਗੇ, ਮਤਲਬ ਇਸ ਟਾਈਮ ਪਾਉਣੀ ਹੈ ਕਸੂਰੀ ਮੇਥੀ। ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ। ਉਹ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਕਿੰਨੀ ਕੁ ਪਤਲੀ ਕਰਨੀ ਹੈ। ਮੱਛੀ ਪਹਿਲਾਂ ਨਹੀਂ ਪਾਉਣੀ ਇਹਦੇ ਵਿੱਚ, ਹੁਣ ਇਹਨੂੰ ਪਾਣੀ ਨੂੰ ਆਪਾਂ ਪਕਾਵਾਂਗੇ। ਜਿੰਨਾ ਕੁ ਤੁਸੀਂ ਕਰਨਾ ਆਪਣੇ ਹਿਸਾਬ ਨਾਲ ਪਾ ਲਓ। ਅਸੀਂ ਇਹਦੇ ਵਿੱਚ ਕਰੀਬ 1 ਲੀਟਰ ਪਾਣੀ ਪਾਤਾ। ਤੁਸੀਂ ਪਤਲੀ ਜਾਂ ਸੰਘਣੀ ਤੁਸੀਂ ਆਪਣੇ ਹਿਸਾਬ ਨਾਲ ਕਰ ਲਓ। ਹੁਣ ਆਪਾਂ ਪਾਣੀ ਨੂੰ ਕਰੀਬ ਦੋ ਤਿੰਨ ਉਬਾਲ ਆਉਣ ਦਵਾਂਗੇ ਤੇ ਉਹ ਤੋਂ ਬਾਅਦ ਵਿੱਚ ਇਹਦੇ ਜਿਹੜੀ ਮੱਛੀ ਆਪਾਂ ਧੋਤੀ ਉਹ ਪਾਵਾਂਗੇ। ਲਓ ਜੀ, ਦੋ ਤਿੰਨ ਉਬਾਲ ਆ ਗਏ ਆ। ਹੁਣ ਪਾਣੀ ਪੱਕ ਗਿਆ ਆਪਣਾ। ਹੁਣ ਇਹ 'ਚ ਆਪਾਂ ਫਿਸ਼ ਪਾਵਾਂਗੇ। ਇਸ ਤਰ੍ਹਾਂ ਸਾਈਡਾਂ ਤੇ ਗੈਸ ਕਰ ਦੇਣੀ ਆ ਫੁੱਲ। ਫਿਸ਼ ਨੂੰ ਖਿਲਾਰ ਕੇ ਸਿੱਟਣਾ ਇੱਦਾਂ, ਜਿੱਦਾਂ ਪਕੌੜੇ ਤਲਦੇ ਹੁੰਦੇ ਆਪਾਂ, ਇਸ ਹਿਸਾਬ ਦੇ ਨਾਲ ਸੁੱਟਣਾ। ਇਹ ਨਹੀਂ ਵੀ ਇੱਕੋ ਜਗ੍ਹਾ ਢੇਰ ਲਾ ਦਿਓ। ਹੁਣ ਆਪਾਂ ਇਹਨੂੰ ਗੈਸ ਨੂੰ ਕਰ ਦੇਣਾ ਘੱਟ। ਇਹਨੂੰ ਤਕਰੀਬਨ ਆਪਾਂ 15 ਮਿੰਟ ਰਿੱਝਣ ਦੇਵਾਂਗੇ। ਦੋਸਤੋ, ਜਿਹੜੀ ਹੁਣ ਤੁਹਾਡੀ ਗੈਸ ਦੀ ਫਲੇਮ ਆ, ਉਹਨੂੰ ਮੀਡੀਅਮ ਤੇ ਕਰ ਦਿਓ ਤੇ ਟਾਈਮ ਦੇਖ ਕੇ ਤੁਸੀਂ 15 ਮਿੰਟ, ਕੜਛੀ ਨਹੀਂ ਵਿੱਚ ਫੇਰਨੀ, 15 ਮਿੰਟ ਤੁਸੀਂ ਇਹਨੂੰ ਕੁੱਕ ਹੋਣ ਦੇਣਾ ਮੀਡੀਅਮ ਫਲੇਮ ਤੇ। ਆਪਣੀ ਰੈਸਪੀ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਇਹਦੇ ਤੇ ਧਨੀਆ ਪਾ ਕੇ ਤੇ ਆਪਾਂ ਗਰਮ ਗਰਮ ਕਰਦੇ ਹਾਂ ਸਰਵ। ਕਿ ਤੁਸੀਂ ਵੀ ਘਰ ਬਣਾਓ ਤੇ ਆਨੰਦ ਲਓ ਤੇ ਲਾਈਕ ਔਰ ਕਮੈਂਟ ਜਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅਗਲੀ ਰੈਸਪੀ ਆਪਾਂ ਪੋਰਕ ਤੇ ਲੈ ਕੇ ਆਵਾਂਗੇ, ਜਿਹਨੂੰ ਸੂਰ ਕਹਿੰਦੇ ਆ। ਆਪਾਂ ਫਾਰਮੀ ਸੂਰ ਜਿਹੜੇ ਅਮਰੀਕਾ ਦੇ ਹੁੰਦੇ ਆ, ਉਹਦੇ ਤੇ ਬਣਾਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।